ਮਿੱਤਰੋ, ਜਦੋਂ ਜ਼ਬਰ ਦੇ ਕੋਈ ਇੰਤਹਾ ਨਾ ਰਹੇ ਤਾਂ ਇਤਿਹਾਸ ਕਹਿੰਦਾ ਵੀ ਉਸ ਵੇਲੇ ਧਰਤੀ ਕਰਵਟ ਜ਼ਰੂਰ ਲੈਂਦੀ ਹੈ। ਇਹ ਕਰਵਟ ਸੀ ਪੰਜਾਬ ਦੇ ਬਿਜਲੀ ਕਾਮੇ ਦੀ, ਜਿਹਨੇ ਪੰਜਾਬ ਦੇ ਲੋਕਾਂ ਦੇ ਨਾਲ ਤਰ੍ਹਾਂ ਤਰ੍ਹਾਂ ਦੇ ਸਬਜ਼ ਬਾਗ ਦਿਖਾ ਕੇ
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵਿਮਲ ਕੁਮਾਰ, ਮੈਂ ਮਾਡਲ ਟਾਊਨ ਦਾ ਜਨਰਲ ਸੈਕਟਰੀ ਔਰ ਇਸ ਸਾਂਝੀ ਐਕਸ਼ਨ ਕਮੇਟੀ ਦਾ ਮੈਂਬਰ ਹੋਣ ਦੇ ਨਾਤੇ ਇਹ ਦੱਸਣਾ ਚਾਹੁੰਦਾ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਮੁਲਾਜ਼ਮ, ਇੰਜੀਨੀਅਰ ਔਰ ਪੈਨਸ਼ਨਰ ਲਗਾ ਇਕੱਠੇ ਹੋ ਕੇ ਸੰਘਰਸ਼ ਕਰ ਰਹੇ ਨੇ।
ਆਪਣੇ ਆਪ ਨੂੰ ਆਪਣੇ ਸਿਰ ਤੇ ਬਸੰਤੀ ਪੱਗ ਧਰ ਕੇ ਭਗਤ ਸਿੰਘ ਦੇ ਬਾਰਸੋ ਦਾ ਇੱਕ ਝੂਠਾ ਲਾਰਾ ਦਾਅਵਾ ਪੰਜਾਬ ਦੇ ਲੋਕਾਂ ਨਾਲ ਕੀਤਾ ਸੀ। ਉਹ ਪਿਛਲੇ ਤਿੰਨ ਚਾਰ ਸਾਲਾਂ ਤੋਂ ਆਪਾਂ ਲਗਾਤਾਰ ਉਹਨੂੰ ਬਹੁਤ ਨੇੜਿਓਂ ਵਾਚ ਰਹੇ ਹਾਂ।
ਔਰ ਇਹ ਵੀ ਇਤਿਹਾਸਕ ਗੱਲ ਹੈ ਕਿ ਮੁਲਾਜ਼ਮ ਕਿਸੇ ਵੀ ਆਪਣੀ ਮੰਗ ਲਈ ਸੰਘਰਸ਼ ਨਹੀਂ ਕਰ ਰਹੇ, ਇਹ ਨਿਰੋਲ ਪੰਜਾਬ ਦੇ ਹਿੱਤਾਂ ਲਈ ਗੱਲ ਕਰ ਰਹੇ ਨੇ।
ਜਿਹਨੇ ਵਾਅਦਾ ਕੀਤਾ ਸੀ ਕਿ ਪੰਜਾਬ ਦੀ ਧਰਤੀ ਜਿਹਦਾ ਬਹੁਤ ਕਿਸਾਨਾਂ ਦਾ ਇਤਿਹਾਸ ਹੈ, ਅੱਜ ਉਸ ਧਰਤੀ ਦੇ ਉੱਤੇ ਹਰ ਦੋ ਕਿਲੋਮੀਟਰ ਤੋਂ ਬਾਅਦ ਧਰਨੇ ਲੱਗ ਰਹੇ ਆ।
ਪੰਜਾਬ ਸਰਕਾਰ ਜੋ ਪੰਜਾਬ ਦੀਆਂ ਪਾਵਰਕਾਮ ਦੀਆਂ ਬੇਸ਼ਕੀਮਤੀ ਜ਼ਮੀਨਾਂ ਨੂੰ ਵੇਚਣ ਦਾ ਫੈਸਲਾ ਕਰ ਰਹੀ ਆ, ਉਹ ਸਿੱਧੇ ਤੌਰ ਤੇ ਗਲਤ ਔਰ ਪੰਜਾਬ ਦੇ ਨੁਕਸਾਨ ਵਾਸਤੇ ਆ, ਕਿਉਂਕਿ ਜਿਹੜੀਆਂ ਪੰਜਾਬ ਦੀ ਜਿਹੜੀ ਬਿਜਲੀ ਦੀ ਮੰਗ ਆ, ਉਹ ਅਠਾਰਾਂ ਹਜ਼ਾਰ ਮੈਗਾਵਾਟ ਤੋਂ ਕ੍ਰਾਸ ਕਰ ਚੁੱਕੀ ਹੈ, ਜਦ ਕਿ ਸਾਡੀ ਜਿਹੜੀ ਟੋਟਲ ਜਨਰੇਸ਼ਨ ਜਿਹੜੀ ਆ ਪੰਦਰਾਂ ਹਜ਼ਾਰ ਛੇ ਸੌ ਅਠੱਤੀ ਮੈਗਾਵਾਟ ਦੇ ਕਰੀਬ ਆ।
ਤੁਸੀਂ ਸਾਨੂੰ ਇੱਕ ਮੌਕਾ ਦੇ ਦਿਓ, ਇੱਕ ਵਾਰ ਸਾਨੂੰ ਅਜਮਾ ਕੇ ਦੇਖ ਲਓ। ਅਸੀਂ ਪੰਜਾਬ ਦੀ ਧਰਤੀ ਤੋਂ ਕਲਚਰ ਖਤਮ ਕਰ ਦਿਆਂਗੇ, ਕਿਉਂਕਿ ਉਹਨਾਂ ਨੂੰ ਬੈਠੇ ਬਿਠਾਇਆਂ ਦੇ ਹੱਕ ਅਸੀਂ ਉਹਨਾਂ ਨੂੰ ਦੇ ਦਿਆਂਗੇ।
ਔਰ ਜਿਹੜੀ ਨਵੀਂ ਮੰਗ ਜਿਹੜੀ ਵੱਧ ਰਹੀ ਆ, ਉਹਨੂੰ ਕਵਰ ਕਰਨ ਵਾਸਤੇ ਜਿੱਥੇ ਨਵੇਂ ਬਿਜਲੀ ਘਰ ਲਗਾਉਣ ਦੀ ਲੋੜ ਆ, ਪਹਿਲਾਂ ਚੱਲ ਰਹੇ ਬਿਜਲੀ ਘਰਾਂ ਨੂੰ ਅਪਗ੍ਰੇਡ ਕਰਨ ਦੀ ਲੋੜ ਆ, ਉਹਨਾਂ ਸਾਰਿਆਂ ਵਾਸਤੇ ਜ਼ਮੀਨਾਂ ਦੀ ਲੋੜ ਆ, ਜਿਹੜੀਆਂ ਕਿ ਸਾਡੇ ਪਹਿਲੇ ਪੁਰਖਿਆਂ ਨੇ ਜਾਂ ਪਹਿਲੇ ਜਿਹੜੇ ਜੋ ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੀਆਂ ਪੰਚਾਇਤਾਂ ਨੇ ਬਿਜਲੀ ਬੋਰਡ ਨੂੰ ਫ੍ਰੀ ਦਿੱਤੀਆਂ ਜਾਂ ਘੱਟ ਰੇਟਾਂ ਦੇ ਉੱਤੇ ਦਿੱਤੀਆਂ, ਲੇਕਿਨ ਮੌਜੂਦਾ ਪੰਜਾਬ ਦੀ ਸਰਕਾਰ ਉਹ ਜ਼ਮੀਨਾਂ ਨੂੰ ਵੇਚ ਕੇ ਤੇ ਜਿਹੜੀ ਆ ਪੈਸੇ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਤੇ ਬਣਨ ਦੇ ਤਿੰਨ ਦਿਨ ਸਰਕਾਰ ਬੈਠੀ ਹੈ, ਚਾਰ ਬਜਟ ਮਿੱਤਰੋ ਇਹਨੇ ਪਾਸ ਕਰ ਲਿਆ। ਚਾਰਾਂ ਬਜਟਾਂ ਦੇ ਅੰਦਰ ਇਹਨੇ ਮਹਿਸੂਸ ਹੀ ਨਹੀਂ ਕੀਤਾ ਕਿ ਮੁਲਾਜ਼ਮ ਵੀ ਪੰਜਾਬ ਦੇ ਵਿੱਚ ਕੰਮ ਕਰਦੇ ਆ, ਭਾਵੇਂ ਕਿਸੇ ਵੀ ਅਦਾਰੇ 'ਚ ਹੈ। ਪੈਨਸ਼ਨਰਾਂ ਨੇ ਆਪਣੀਆਂ ਜ਼ਿੰਦਗੀਆਂ ਜਵਾਨੀਆਂ ਗਾਲ ਦਿੱਤੀਆਂ ਤੇ ਜਦੋਂ ਉਹਨਾਂ ਨੇ ਹੱਕ ਹਕੂਕ ਲੈਣ ਦੀ ਗੱਲ ਆਈ, ਇੱਕ ਸ਼ਬਦ ਵੀ ਇਸ ਬੰਦੇ ਨੇ ਜਿਹੜਾ ਕਿਹਾ ਸੀ ਫਟਾਫਟ ਪਿੰਡਾਂ ਦੀਆਂ ਕੁੱਟਾਂ ਤੇ ਚੱਲਿਆ ਕਰੂਗਾ, ਉਹਨੇ ਇੱਕ ਸ਼ਬਦ ਨੂੰ ਢਿੱਲਾ ਤੱਕ ਨਹੀਂ ਚਾਰਾਂ ਬਜਟਾਂ ਤੁਹਾਡੇ ਮੂਹਰੇ ਰੱਖਿਆ।
ਦੂਸਰੇ ਨੰਬਰ ਦੇ ਉੱਤੇ ਇਹਨਾਂ ਜ਼ਮੀਨਾਂ ਦੇ ਉੱਤੇ ਪੰਜਾਬ ਸਰਕਾਰ ਦੇ ਕੋਲ ਰੈਵਨਿਊ ਦੀ ਘਾਟ ਹੋਣ ਕਾਰਨ ਇਹਨਾਂ ਜ਼ਮੀਨਾਂ ਨੂੰ ਉੱਤੇ ਉੱਤੇ ਕਰਜ਼ਾ ਲੈ ਕੇ ਜਿਹੜੀਆਂ ਮੁਲਾਜ਼ਮਾਂ ਨੂੰ ਜਿਹੜੀਆਂ ਤਨਖਾਹਾਂ ਤੇ ਪੈਨਸ਼ਨਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਕਰਕੇ ਪੰਜਾਬ ਸਰਕਾਰ ਦਾ ਇਹ ਫੈਸਲਾ ਬਹੁਤ ਹੀ ਨਿੰਦਣਯੋਗ ਅਤੇ ਗਲਤ ਫੈਸਲਾ।
ਅਸੀਂ ਹੈਰਾਨ ਆ ਕਿ ਸਰਕਾਰਾਂ ਬੜੀਆਂ ਦੇਖੀਆਂ, ਮੁੱਖ ਮੰਤਰੀ ਬੜੇ ਦੇਖੇ ਆ, ਇਹੋ ਜਿਹੀ ਝੂਠੀ ਤੇ ਦਲੀਲ ਸਰਕਾਰ ਆ ਜਿਹੜੀ, ਇਹ ਵੀ ਪੰਜਾਬ ਦੇ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਦੇ ਨਾਲ ਇਹਦਾ ਨਾਂ ਹੈ ਜਿਹੜਾ ਉਕਰਿਆ ਜਾਣਾ।
ਦੂਸਰੇ ਨੰਬਰ ਦੇ ਉੱਤੇ ਜੋ ਰੋਪੜ ਦੇ ਵਿੱਚ ਦੋ ਅੱਠ ਸੌ ਇੰਟੂ ਦੋ ਮੈਗਾਵਾਟ ਦੇ ਜਿਹੜੇ ਪਾਵਰ ਪ੍ਰੋਜੈਕਟ ਜਿਹੜੇ ਲਗਾਏ ਜਾਣੇ ਨੇ, ਉਹਨਾਂ ਨੂੰ ਲਗਾਉਣ ਦਾ ਫੈਸਲਾ ਜਿਹੜਾ ਪੰਜਾਬ ਸਰਕਾਰ ਦੀ ਕੋਸ਼ਿਸ਼ ਹੈ ਕਿ ਉਹ ਪ੍ਰਾਈਵੇਟ ਸੈਕਟਰ ਤੋਂ ਲਗਾਏ ਜਾਣ, ਲੇਕਿਨ ਇਹ ਜੋ ਪੰਜਾਬ ਦੇ ਬਿਜਲੀ ਇੰਜੀਨੀਅਰ ਨੇ ਔਰ ਜਾਂ ਪੰਜਾਬ ਦੇ ਜੋ ਮੁਲਾਜ਼ਮ ਨੇ, ਉਹਨਾਂ ਦੀ ਮਿਹਨਤ ਸਦਕਾ ਅੱਜ ਪੰਜਾਬ ਸਮੁੱਚੇ ਹਿੰਦੁਸਤਾਨ ਦੇ ਵਿੱਚ ਦੂਜੇ ਨੰਬਰ ਦੇ ਉੱਤੇ ਕਾਰਜਕਾਰੀ ਕਾਰੀ ਦੇ ਕਰਦੇ ਆ ਰਿਹਾ।
ਜਿਹਨੇ ਕਿਹਾ ਸੀ ਕਿ ਮੈਂ ਪੰਜਾਬ ਦੇ ਅੰਦਰ ਇੱਕ ਨਵੀਂ ਵਿਰਾਸਤ ਹੈ ਜਿਹੜੀ ਉਹਨੂੰ ਪੈਦਾ ਕਰੂੰਗਾ, ਪੰਜਾਬ ਨੂੰ ਬੰਧਵਾ ਕਰ ਦਿੱਤਾ ਪੁਰਾਣੀਆਂ ਸਰਕਾਰਾਂ ਨੇ, ਪੁਰਾਣੀਆਂ ਪਾਰਟੀਆਂ ਨੇ, ਮੈਂ ਉਹਨੂੰ ਰੰਗਲਾ ਪੰਜਾਬ ਬਣਾ ਦੂੰਗਾ।
ਔਰ ਇਸ ਕਰਕੇ ਜਿਹੜੀ ਪੰਜਾਬ ਦੇ ਜੋ ਇੰਜੀਨੀਅਰ ਨੇ, ਜੋ ਮੁਲਾਜ਼ਮ ਨੇ, ਉਹ ਇਹ ਰੋਪੜ ਦੇ ਜਿਹੜੇ ਦੋਵੇਂ ਥਰਮਲ ਪਲਾਂਟ ਨੇ, ਉਹਨਾਂ ਨੂੰ ਪਬਲਿਕ ਤੌਰ ਤੇ ਲਗਾਉਣ ਲਈ ਪੂਰੀ ਤਰ੍ਹਾਂ ਸਕਸ਼ਮ ਨੇ।
ਅੱਜ ਉਹ ਕੰਗਲਾ ਪੰਜਾਬ ਹੈ ਜਿਹੜਾ ਹਰ ਮੋੜ ਤੇ ਭਗਵੰਤ ਮਾਨ ਦਾ ਸਿਆਪਾ ਕਰ ਰਿਹਾ ਹੈ, ਪਰ ਅੱਜ ਮਿੱਤਰੋ ਉਹਦੀ ਅਜੇ ਤੱਕ ਨਹੀਂ ਮਿਲੀ।
ਇਸ ਕਰਕੇ ਇਹ ਫੈਸਲਾ ਵੀ ਤੁਰੰਤ ਜਿਹੜਾ ਵਾਪਸ ਕੀਤਾ ਜਾਣਾ ਚਾਹੀਦਾ ਔਰ ਜਿਹੜੇ ਇਹ ਰੋਪੜ ਦੇ ਜਿਹੜੇ ਦੋਵੇਂ ਪਾਵਰ ਪ੍ਰੋਜੈਕਟ ਨੇ, ਇਹਨਾਂ ਨੂੰ ਮਹਿਕਮੇ ਦੇ ਪੱਧਰ ਦੇ ਉੱਤੇ ਲਗਾਉਣਾ ਚਾਹੀਦਾ।
ਮੈਂ ਇਹੋ ਜਿਹਾ ਮੁੱਖ ਮੰਤਰੀ ਕਦੇ ਦੇਖਿਆ ਜਿਹਨੂੰ ਚਾਰ ਸਾਲ ਪਤਾ ਹੀ ਨਾ ਲੱਗੇ ਵੀ ਸਾਡੀ ਰਾਜਧਾਨੀ ਗੰਗਾ ਨਗਰ ਹੈ ਜਾਂ ਦੋ ਤੇ ਚੱਲਦੀ ਹੈ।
ਤੀਸਰੇ ਨੰਬਰ ਦੇ ਉੱਤੇ ਜੋ ਅਸੀਂ ਲੜ ਰਹੇ ਹਾਂ, ਬਿਜਲੀ ਸੋਧ ਬਿੱਲ ਜੋ ਕੇਂਦਰ ਸਰਕਾਰ ਵੱਲੋਂ ਪਾਸ ਕੀਤਾ ਜਾਣਾ, ਜੋ ਵੀ ਇਸ ਬਜਟ ਸੈਸ਼ਨ ਦੇ ਵਿੱਚ ਲਿਆਂਦਾ ਜਾਣਾ, ਉਹਦੇ ਕਾਰਨ ਜਿਹੜੇ ਪੰਜਾਬ ਦਾ ਜਿਹੜਾ ਬਿਜਲੀ ਬੋਰਡ ਆ, ਉਹ ਸਿੱਧੇ ਤੌਰ ਤੇ ਜਿਹੜੀ ਆ ਨਿੱਜੀਕਰਨ ਦੇ ਪਾਸੇ ਜਿਹੜਾ ਚਲਾ ਜਾਏਗਾ।
ਜਦੋਂ ਪੰਜਾਬ ਦੇ ਅੰਦਰ ਕੋਈ ਇਹੋ ਜਿਹਾ ਦਾਮ ਰੌਲਾ ਉੱਠਿਆ ਜਿਹਦੇ ਕਰਕੇ ਹਿੰਦੁਸਤਾਨ ਦੇ ਅੰਦਰ ਇੱਕ ਨਵੀਂ ਇਬਾਰਤ ਜਿਹੜੀ ਲਿਖੀ ਗਈ, ਜਿਹਦਾ ਇੱਕ ਅਸੀਂ ਚੈਨਲਾਂ ਤੇ ਦੇਖ ਰਹੇ ਸੀ, ਅਖਬਾਰਾਂ 'ਚ ਪੜ੍ਹਦੇ ਸੀ ਕਿ ਦੋ ਹਜ਼ਾਰ ਪੈਂਤੀ ਨਰਿੰਦਰ ਮੋਦੀ ਨੇ ਉਹਨੂੰ ਕੋਈ ਮਿਲ ਚੱਲਣ ਵਾਲੀ ਹੈ, ਕਿੱਥੇ ਨਹੀਂ ਮਿਲਦਾ।
ਪੰਜਾਬ ਦੇ ਵਿੱਚ ਅਮੀਰ ਅਮੀਰਾਂ ਵਾਸਤੇ ਵੱਖਰੀ ਬਿਜਲੀ ਹੋਵੇਗੀ, ਗਰੀਬਾਂ ਵਾਸਤੇ ਵੱਖਰੀ ਬਿਜਲੀ ਹੋਵੇਗੀ। ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਪ੍ਰਾਈਵੇਟ ਕੰਪਨੀਆਂ ਨੇ ਟੈਲੀਕਾਮ ਸੈਕਟਰ ਦੇ ਵਿੱਚ ਵੱਖੋ ਵੱਖ ਅੰਬਾਨੀ ਔਰ ਅਡਾਨੀ ਦੀਆਂ ਕੰਪਨੀਆਂ ਜੀਓ, ਵੋਡਾਫੋਨ, ਟੈਲ ਏਅਰਟੈਲ ਆਦਿ ਚੱਲ ਰਹੀਆਂ ਨੇ, ਉਸੇ ਤਰ੍ਹਾਂ ਬਿਜਲੀ ਸੈਕਟਰ ਦੇ ਵਿੱਚ ਵੀ ਵੱਖੋ ਵੱਖ ਕੰਪਨੀਆਂ, ਵੱਖੋ ਵੱਖ ਲਾਇਸੈਂਸ ਹੋਲਡਰ ਜਿਹੜੇ ਕੰਮ ਕਰਨਗੇ।
ਪਰ ਪੰਜਾਬ ਦੀ ਧਰਤੀ ਤੇ ਜਲਦੀਆਂ ਦੇ ਬਾਦਸ਼ਾਹ ਨੇ, ਇਹੋ ਜਿਹੇ ਕਾਨੂੰਨ ਬਣੇ, ਉਹ ਤਿੰਨ ਕਾਲੇ ਕਾਨੂੰਨ, ਜਿਹੜੇ ਐਗਰੀਕਲਚਰ ਨਾਲ ਸੰਬੰਧਿਤ ਸੀ, ਔਰ ਦੋ ਲਾਗੂ ਹੋ ਜਾਂਦੇ, ਪੰਜਾਬ ਦਾ ਵੀ ਹਿੰਦੁਸਤਾਨ ਦਾ ਕੋਈ ਵਰਗ ਕਾਨੂੰਨ ਖਾਲਸਾ ਇਹ ਨਹੀਂ ਸੀ ਕਹਿ ਸਕਦੇ ਕਿ ਸਾਨੂੰ ਉਹਦਾ ਸੇਕ ਨਹੀਂ ਲੱਗਿਆ, ਕਿਉਂਕਿ ਸਾਡੇ ਆਗੂ ਵੀ ਪਿੰਡਾਂ ਦੇ, ਸ਼ਹਿਰਾਂ ਦੇ, ਮਜ਼ਦੂਰਾਂ, ਕਿਸਾਨਾਂ ਦੇ ਵਿਹੜੇ ਚ ਆਉਣ ਵਾਲੇ ਆ।
ਉਹ ਕਿਸ ਤਰ੍ਹਾਂ ਕਰਨਗੇ? ਜਿਹੜੇ ਵਧੀਆ ਪੈਸੇ ਦੇਣ ਵਾਲੇ ਹੋਣਗੇ, ਜ਼ਿਆਦਾ ਪੈਸੇ ਦੇਣ ਵਾਲੇ ਹੋਣਗੇ, ਉਹਨਾਂ ਨੂੰ ਜਿਹੜੀ ਹੈ ਬਿਜਲੀ ਵਧੀਆ ਤੇ ਵੱਖਰੇ ਤੌਰ ਤੇ ਜਿਹੜੇ ਮੁਹੱਈਆ ਜਿਹੜੀ ਕਰਾਈ ਜਾਵੇਗੀ ਔਰ ਪਾਵਰਕਾਮ ਦੇ ਕੋਲ ਸਿਰਫ ਪੇਂਡੂ ਖੇਤਰ ਰਹਿ ਜਾਏਗਾ ਜਾਂ ਗਰੀਬ ਤਬਕੇ ਵਾਲਾ ਪਿੰਡ ਜਿਹੜਾ ਖੇਤਰ ਰਹਿ ਜਾਵੇਗਾ। ਇਸ ਤਰ੍ਹਾਂ ਇਹ ਅਮੀਰ ਬਿਜਲੀ ਔਰ ਗਰੀਬ ਬਿਜਲੀ ਵਿੱਚ ਪੰਜਾਬ ਨੂੰ ਜਿਹੜਾ ਵੰਡਣ ਦੀ ਜਿਹੜੀਆਂ ਕੋਸ਼ਿਸ਼ਾਂ ਨੇ, ਉਹਨੂੰ ਮੁਲਾਜ਼ਮ ਜਿਹੜਾ ਕਿਸੇ ਵੀ ਕੀਮਤ ਤੇ ਸਫਲ ਜਿਹੜਾ ਹੋਣ ਨਹੀਂ ਦਿੱਤੇ ਜਾਣਗੇ।
ਸਾਨੂੰ ਵੱਟ ਸੀ ਇਸ ਗੱਲ ਦਾ ਕਿ ਅੱਜ ਗੋਗਾ ਮਾਨ ਸਾਹਿਬ ਦਾ
ਇਸ ਦੇ ਵਿਰੋਧ ਵਿੱਚ ਸਾਡੀ ਜੁਆਇੰਟ ਐਕਸ਼ਨ ਕਮੇਟੀ ਦੇ ਸੱਦੇ ਦੇ ਉੱਤੇ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਪੰਜ ਜ਼ੋਨਲ ਧਰਨੇ ਦੇ ਦੇ ਦਿੱਤੇ ਨੇ ਔਰ ਅੱਜ ਸੂਬਾ ਪੱਧਰ ਤੇ ਜਿਹੜਾ ਅਸੀਂ ਰੋਸ ਧਰਨਾ ਦੇ ਰਹੇ ਹਾਂ। ਔਰ ਇਹ ਇਸ ਤੋਂ ਬਾਅਦ ਬਾਰਾਂ ਜਿਹੜੀ ਬਾਰਾਂ ਫਰਵਰੀ ਨੂੰ ਜਿਹੜੀ ਸੈਂਟਰ ਪੱਧਰ ਤੇ ਹੜਤਾਲ ਜਿਹੜੀ ਬਿਜਲੀ ਸੋਧ ਦੋ ਹਜ਼ਾਰ ਬਿੱਲ ਪੱਚੀ ਦੇ ਖਿਲਾਫ ਜਿਹੜੀ ਕੀਤੀ ਜਾ ਰਹੀ ਹੈ, ਸਮੁੱਚੇ ਮੁਲਾਜ਼ਮ, ਇੰਜੀਨੀਅਰ ਇਹਦੇ ਵਿੱਚ ਸ਼ਾਮਲ ਹੋ ਕੇ ਆਪਣਾ ਜਿਹੜਾ ਵਿਰੋਧ ਕਰਨਗੇ। ਔਰ ਜੇਕਰ ਸਰਕਾਰ ਨੇ ਫਿਰ ਵੀ ਕੋਈ ਸਾਰਥਕ ਫੈਸਲਾ ਨਹੀਂ ਕੀਤਾ ਤੇ ਆਉਣ ਵਾਲੇ ਸਮੇਂ 'ਚ ਹੋਰ ਤਿੱਖਾ ਸੰਘਰਸ਼ ਜਿਹੜਾ ਕੀਤਾ ਜਾਵੇਗਾ, ਜਿਹਦੇ ਵਿੱਚ ਮਾਸ ਲੀਵ ਔਰ ਹੜਤਾਲਾਂ ਜਾਂ ਹੋਰ ਵੀ ਤਿੱਖੇ ਸੰਘਰਸ਼ਾਂ ਦਾ ਜਿਹੜਾ ਫੈਸਲਾ ਕਰਕੇ ਇਹਨਾਂ ਕਦਮਾਂ ਨੂੰ ਵਾਪਸ ਕਰਾਉਣ ਦਾ।
ਤੇ ਜੇ ਆਪਾਂ ਆਪਣੇ ਵੱਲੋਂ ਹੀ ਕਲੇਮ ਐਵੇਂ ਦੀ ਕਰ ਦਾਂਗੇ ਕਿ ਅਸੀਂ ਤਾਂ ਜੀ ਅਨਰੀਅਲਿਸਟਿਕ ਟਾਰਗੇਟ ਹੈ, ਦਸ ਪਰਸੈਂਟ ਲਾਸ ਕਰ ਦਾਂਗੇ ਜੀ ਪਹਿਲੇ ਸਾਲ ਹੀ, ਉਹ ਉਹ ਸੰਭਵ ਹੀ ਨਹੀਂ ਹੈ ਕਿਸੇ ਤਰੀਕੇ। ਤੇ ਇਹਦੇ ਨਾਲ ਤੁਹਾਡੇ ਖਰਚੇ ਨਜਾਇਜ਼ ਰੂਪ ਵਿੱਚ ਸੱਤ ਹਜ਼ਾਰ ਕਰੋੜ ਦੇ ਨੇੜੇ ਘਟਾਏ ਜਾ ਰਹੇ ਨੇ। ਇਹਦਾ ਅਸਰ ਕੀ ਹੋਊਗਾ ਸਾਡੇ ਕੈਸ਼ ਫਲੋ ਤੇ? ਜਿਹੜਾ ਸਮਾਨ ਆਲਰੇਡੀ ਲੈਣਾ ਔਖਾ ਹੋਇਆ ਪਿਆ, ਜਿਹੜੇ ਟਰਾਂਸਫਾਰਮਰ, ਜਿਹੜੇ ਖੰਭੇ, ਜਿਹੜੀਆਂ ਕੇਬਲਾਂ, ਜਿਹੜੇ ਮੀਟਰਾਂ ਦੀ ਆਲਰੇਡੀ ਕਮੀ ਚੱਲ ਰਹੀ ਹੈ, ਉਹਨਾਂ ਦੀ ਖਰੀਦ ਹੋਰ ਘਟੂਗੀ। ਸਾਡੇ ਕੋਲੇ ਪੈਸੇ ਨਹੀਂ ਹੋਣੇ ਤੇ ਉਹ ਪੈਸਾ ਫਿਰ ਆਊ ਕਿੱਥੋਂ? ਆਹੀ ਤੁਹਾਡੀਆਂ ਜ਼ਮੀਨਾਂ ਹੈ, ਇਹੀ ਤੁਹਾਡੇ ਐਸੈਟ ਨੇ ਜਿਨ੍ਹਾਂ ਨੂੰ ਉਧਾਰ ਦੇ ਰੱਖਿਆ ਜਾ ਅਕਾਊਂਟਸ ਤੇ ਆਪਣੇ ਆਪਣੇ ਕੈਡਰ ਦੇ ਇਸ਼ੂ ਨੇ। ਅਸੀਂ ਉਹਨਾਂ ਨੂੰ ਕਿਹਾ ਨਹੀਂ, ਇਹਨਾਂ ਨੂੰ ਸੰਭਾਲ ਲਾਂਗੇ, ਪਰ ਪਹਿਲਾਂ ਕਾਰਪੋਰੇਸ਼ਨ ਬਚਾਉਣੀ ਜ਼ਰੂਰੀ ਹੈ, ਸਾਡਾ ਪਾਵਰ ਸੈਕਟਰ ਬਚਾਉਣਾ ਜ਼ਰੂਰੀ ਹੈ। ਜੇ ਸਾਡੇ ਖਰਚੇ ਨਾ ਪੂਰੇ ਹੋਏ, ਸਾਡੀਆਂ ਜ਼ਮੀਨਾਂ ਵੇਚਤੀਆਂ, ਅਸੀਂ ਜਾਵਾਂਗੇ ਕਿੱਥੇ? ਤਨਖਾਹਾਂ ਦੇ ਲਾਲੇ ਪੈ ਜਾਣੇ ਆ, ਪੈਨਸ਼ਨਾਂ ਦੇ ਲਾਲੇ ਪੈ ਜਾਣੇ ਆ। ਇੱਥੇ ਦਾ ਕੈਂਪ ਸਾਹਿਬ ਹੈ ਜਿਹੜੇ ਤਨਖਾਹ ਲੇਟ ਨਹੀਂ ਹੋਣ ਦਿੰਦੇ, ਪੈਨਸ਼ਨਾਂ ਲੇਟ ਨਹੀਂ ਹੋਣ ਦਿੰਦੇ, ਪਰ ਫਿਰ ਆਪਾਂ ਕੀ ਕਰਾਂਗੇ ਜੇ ਕਾਰਪੋਰੇਸ਼ਨ ਕੋਲ ਪੈਸੇ ਹੀ ਨਾ ਹੋਏ? ਤਾਂ ਇਹ ਤੁਹਾਡੇ ਤੇ ਡਾਇਰੈਕਟ ਅਟੈਕ ਹੈ ਦੋਸਤੋ।